ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
Miami Open tennis tournament 'ਚ ਉਲਟਫੇਰ ਦਾ ਸਿਲਸਿਲਾ ਜਾਰੀ ਹੈ। Miami Open 'ਚ ਸ਼ਾਰਾਪੋਵਾ ਅਤੇ ਬਾਊਚਰਡ ਵਰਗੀਆਂ ਖਿਡਾਰਨਾਂ ਪਹਿਲਾਂ ਹੀ ਆਪਣੇ ਮੈਚ ਹਾਰ ਕੇ ਟੂਰਨਾਮੈਂਟ ਤੋਂ ਬਾਹਰ ਹੋ ਚੁੱਕੀਆਂ ਸਨ ਤੇ ਹੁਣ ਇਸੇ ਲਿਸਟ 'ਚ Ana Ivanovic ਦਾ ਨਾਮ ਵੀ ਜੁੜ ਗਿਆ ਹੈ। Ana Ivanovic ਨੂੰ ਤੀਜੇ ਦੌਰ ਦੇ ਮੁਕਾਬਲੇ 'ਚ ਹਾਰ ਦਾ ਸਵਾਦ ਚਖਣਾ ਪਿਆ। ਇਵਾਨੋਵਿਕ ਨੂੰ ਹਾਰ ਦਾ ਮੂੰਹ ਵਿਖਾਇਆ ਜਰਮਨ ਖਿਡਾਰਨ ਸਬਾਈਨ ਲਿਸਕੀ ਨੇ। ਬੇਹੱਦ ਰੋਮਾਂਚਕ ਮੁਕਾਬਲੇ 'ਚ ਲਿਸਕੀ ਨੇ ਇਵਾਨੋਵਿਕ ਨੂੰ ਸੱਤ ਛੇ, ਸੱਤ ਪੰਜ ਦੇ ਫਰਕ ਨਾਲ ਹਰਾਇਆ। ਮੈਚ ਦੇ ਦੋਨੇ ਸੈੱਟ ਟਾਈ ਬ੍ਰੇਕਰ ਤੱਕ ਗਏ, ਪਰ ਦੋਨੇ ਵਾਰ ਲਿਸਕੀ ਨੇ ਬਾਜ਼ੀ ਮਾਰੀ ਅਤੇ ਇਵਾਨੋਵਿਕ ਨੂੰ ਮਾਤ ਦੇ ਦਿੱਤੀ। ਸਰੇਨਾ ਵਿਲੀਅਮਸ ਦੀ ਜਿੱਤ ਦਾ ਸਿਲਸਿਲਾ ਵੀ ਜਾਰੀ ਹੈ। ਸਰੇਨਾ ਵਿਲੀਅਮਸ ਦਾ ਮੈਚ ਅਮਰੀਕਨ ਖਿਡਾਰਨ ਕੈਥਰੀਨ ਬੈਲਿਸ ਦੇ ਖਿਲਾਫ ਹੋਇਆ। ਸਰੇਨਾ ਨੂੰ ਜਿੱਤ ਦਰਜ ਕਰਨ 'ਚ ਜ਼ਿਆਦਾ ਸਮਾਂ ਨਹੀਂ ਲੱਗਿਆ। ਸਰੇਨਾ ਨੇ ਬੈਲਿਸ ਨੂੰ ਛੇ ਇੱਕ, ਛੇ ਇੱਕ ਦੇ ਫਰਕ ਨਾਲ ਸਿੱਧੇ ਸੈੱਟਾਂ 'ਚ ਇੱਕ ਤਰਫਾ ਅੰਦਾਜ਼ ਨਾਲ ਮਾਤ ਦੇ ਦਿੱਤੀ। ਲਗਾਤਾਰ ਚੰਗਾ ਪ੍ਰਦਰਸ਼ਨ ਕਰ ਰਹੀ ਸਪੈਨਿਸ਼ ਖਿਡਾਰਨ ਗੈਰਬੀਨੀਏ ਮੁਗਰੂਜ਼ਾ ਦਾ ਜੇਤੂ ਸਫ਼ਰ ਤੀਜੇ ਦੌਰ 'ਚ ਰੁਕ ਗਿਆ। ਮੁਗਰੂਜ਼ਾ ਨੂੰ ਸਾਰਾ ਇਰਾਨੀ ਨੇ ਟੂਰਨਾਮੈਂਟ ਤੋਂ ਬਾਹਰ ਦਾ ਰਸਤਾ ਵਿਖਾ ਦਿੱਤਾ। ਸਾਰਾ ਇਰਾਨੀ ਅਤੇ ਮੁਗਰੂਜ਼ਾ ਦਾ ਮੈਚ ਤਿੰਨ ਸੈੱਟਾਂ ਤੱਕ ਚੱਲਿਆ। ਪਹਿਲਾ ਸੈੱਟ ਹਾਰਨ ਤੋਂ ਬਾਅਦ ਇਰਾਨੀ ਨੇ ਮੈਚ 'ਚ ਦਮਦਾਰ ਵਾਪਸੀ ਕੀਤੀ ਅਤੇ ਚਾਰ ਛੇ, ਛੇ ਚਾਰ, ਛੇ ਇੱਕ ਦੇ ਫਰਕ ਨਾਲ ਮੈਚ ਜਿੱਤ ਲਿਆ। ਸਿਮੋਨਾ ਹਾਲਪ ਨੇ ਦਮਦਾਰ ਪ੍ਰਦਰਸ਼ਨ ਕਰਦਿਆਂ ਆਪਣੇ ਤੀਜੇ ਦੌਰ ਦਾ ਮੈਚ ਆਸਾਨੀ ਨਾਲ ਜਿੱਤਿਆ। ਹਾਲਪ ਦੀ ਟੱਕਰ ਹੋਈ ਇਟਲੀ ਦੀ ਕੈਮਿਲਾ ਗਿਓਰਗੀ ਖਿਲਾਫ ਅਤੇ ਹਾਲਪ ਨੇ ਮੈਚ ਸਿੱਧੇ ਸੈੱਟਾਂ 'ਚ ਜਿੱਤਿਆ। ਹਾਲਪ ਨੇ ਗਿਓਰਗੀ ਨੂੰ ਛੇ ਚਾਰ, ਸੱਤ ਪੰਜ ਦੇ ਫਰਕ ਨਾਲ ਹਰਾਇਆ।
ਹੁਣ A B P Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ A B P Live type ਕਰੋ। A B P ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ A B P News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ A B P Live app ਅਤੇ ਸਿਲੈਕਟ ਕਰੋ A B P News Punjabi.